ਅੱਜ ਆਪਾਂ ਘਰ ਵਿੱਚ ਕਰ ਦਿੱਤੀ ਹੈ ਬਾਜ਼ਾਰ ਵਰਗੀ ਜੈਮ ਤਿਆਰ ਖੱਟੀ ਮਿੱਠੀ ਕੱਚੇ ਅੰਬਾਂ ਤੋਂ। ਇਹ ਆਪਾਂ ਕਿਸ ਤਰ੍ਹਾਂ ਕੀਤੀ ਹੈ ਤਿਆਰ, ਇਹਦੇ ਵਿੱਚ ਕਿਹੜਾ ਕਿਹੜਾ ਆਪਾਂ ਸਮਾਨ ਪਾਇਆ, ਅੱਗੇ ਤੁਸੀਂ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਫੇਰ ਅੰਬ। ਇਹਨਾਂ ਅੰਬਾਂ ਦੀ ਆਪਾਂ ਬਣਾਵਾਂਗੇ ਅੱਜ ਮਿੱਠੀ ਚਟਣੀ, ਮਿੱਠੀ ਜੈਮ। ਅੰਬਾਂ ਦਾ ਬਹੁਤ ਕੁਝ ਬਣਦਾ, ਤੁਹਾਨੂੰ ਪਤਾ ਕਿ ਅੰਬਾਂ ਦਾ ਅੱਜ ਕੱਲ੍ਹ ਸੀਜ਼ਨ ਚੱਲਦਾ ਪਿਆ। ਆਪਾਂ ਅਚਾਰ ਵੀ ਪਾ ਕੇ ਸਟੋਰ ਕਰ ਲਿਆ, ਪਾਣੀ ਵਾਲਾ ਅਚਾਰ ਵੀ ਪਾਇਆ, ਤੇਲ ਵਾਲਾ ਵੀ ਪਾਇਆ ਤੇ ਚਟਣੀ ਵੀ ਅੰਬ ਦੀ ਬਣਾ ਕੇ ਪਾਈ ਆਪਾਂ ਚੈਨਲ ਤੇ। ਤੇ ਅੱਜ ਆਪਾਂ ਬਣਾਵਾਂਗੇ ਮਿੱਠੀ ਚਟਣੀ। ਤੇ ਆਜੋ ਆਪਾਂ ਇਹਨਾਂ ਨੂੰ, ਅੰਬ ਜਿਹੜੇ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਛਿੱਲਾਂਗੇ, ਛਿੱਲ ਕੇ ਆਪਾਂ ਇਹਨੂੰ ਕੱਦੂਕਸ਼ ਕਰਾਂਗੇ। ਆ ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਅੰਬ ਛਿੱਲ ਲਾਂਗੇ ਤੇ ਫਿਰ ਆਪਾਂ ਇਹਨੂੰ ਜਦੋਂ ਕੱਦੂਕਸ਼ ਕਰਾਂਗੇ, ਫਿਰ ਤੁਹਾਨੂੰ ਦੱਸਦੇ ਹਾਂ। ਅੰਬ ਆਪਾਂ ਜਿਹੜੇ ਆ ਸਾਰੇ ਛਿੱਲ ਕੇ ਸਾਫ਼ ਕਰ ਲਏ ਆ। ਇਹਨਾਂ ਨੂੰ ਹੁਣ ਆਪਾਂ ਕਰਾਂਗੇ ਕੱਦੂਕਸ਼। ਕੱਦੂਕਸ਼ ਕਰਕੇ ਫਿਰ ਆਪਾਂ ਇਹਨਾਂ ਨੂੰ ਅਗਲਾ ਪ੍ਰੋਸੈਸ ਦੱਸਦੇ ਹਾਂ ਤੁਹਾਨੂੰ ਕਿਵੇਂ ਕਰਨਾ ਤੇ ਕਿਹੜੇ ਕਿਹੜੇ ਇਹਦੇ ਵਿੱਚ ਆਪਾਂ ਮਸਾਲੇ ਪਾ ਰਹੇ ਹਾਂ। ਆਹ ਲਓ ਜੀ, ਅੰਬ ਜਿਹੜੇ ਆ ਨਾ ਆਪਾਂ ਸਾਰੇ ਕੱਦੂਕਸ਼ ਕਰ ਲਏ ਆ। ਅਗਲਾ ਪ੍ਰੋਸੈਸ ਕਰਦੇ ਆ, ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਣੇ ਆ, ਆਜੋ ਤੁਹਾਨੂੰ ਦੱਸ ਦਿੰਨੇ ਆ। ਇੰਨੇ ਕੁ ਪਾਵਾਂਗੇ ਆਪਾਂ ਕਾਜੂ, ਕਾਲਾ ਨਮਕ ਪਾਵਾਂਗੇ ਥੋੜਾ ਜਿਹਾ ਸਵਾਦ ਅਨੁਸਾਰ, ਇਹ ਪਾਵਾਂਗੇ ਆਪਾਂ ਸੌਗੀ, ਇਹ ਪਾਵਾਂਗੇ ਆਪਾਂ ਮਗਜ, ਤੇ ਇਹ ਆਪਾਂ ਪਾਵਾਂਗੇ ਖੰਡ। ਖੰਡ ਆਪਾਂ ਪਾਵਾਂਗੇ ਇਹਦੇ ਵਿੱਚ 1 ਕਿਲੋ, ਕਿਉਂਕਿ ਇਹ ਅੰਬ ਜਿਹੜੇ ਆ 1.5 ਕਿਲੋ ਰਹਿ ਗਏ ਆਪਣੇ ਕੋਲ। ਕੱਟ ਕਟਾ ਕੇ ਛਿੱਲਾਂ ਲਾਹਤੀਆਂ ਕੁਛ ਆਪਾਂ, ਕੁਛ ਆਪਾਂ ਵਿੱਚੋਂ ਗਿਟਕਾਂ ਕੱਢਤੀਆਂ, ਅੱਧਾ ਕਿਲੋ ਉਹ ਨਿਕਲ ਗਿਆ ਆਪਣਾ ਵੇਸਟ। ਇਹ 1.5 ਕਿਲੋ ਅੰਬ ਆਪਣੇ ਕੋਲ ਰਹਿ ਗਿਆ ਤੇ ਇਹਦੇ ਵਿੱਚ ਕਿਲੋ ਦੀ 700 ਗ੍ਰਾਮ ਖੰਡ ਪੈਂਦੀ ਆ। ਇਹਦੇ ਵਿੱਚ ਹੁਣ ਆਪਾਂ 1 ਕਿਲੋ ਪਾਵਾਂਗੇ ਕਿਉਂਕਿ ਇਹ 1.5 ਕਿਲੋ ਆ। ਤੇ ਆਜੋ ਆਪਾਂ ਇਹਨਾਂ ਨੂੰ ਭੁੰਨਦੇ ਆ ਇਹਦੇ ਵਿੱਚ ਕੜਾਹੀ 'ਚ ਪਾ ਕੇ। ਹਾਂਜੀ, ਆ ਲਓ ਆਪਾਂ ਇੰਡਕਸ਼ਨ ਔਨ ਕਰ ਲਾਂਗੇ ਤੇ ਉੱਪਰ ਰੱਖ ਲੈਂਦੇ ਆ ਸਟੀਲ ਦੀ ਕੜਾਹੀ। ਸਟੀਲ ਦੀ ਕੜਾਹੀ ਦੇ ਵਿੱਚ ਹੀ ਆਪਾਂ ਇਹ ਬਣਾਵਾਂਗੇ ਜੈਮ। ਇਹਦੇ ਵਿੱਚ ਪਾ ਲਾਂਗੇ ਹੁਣ ਆਪਾਂ ਅੰਬ ਜਿਹੜੇ ਆਪਾਂ ਕੱਦੂਕਸ ਕਰਕੇ ਲਏ ਆ।
ਤੇ ਨਾਲ ਹੀ ਆਪਾਂ ਅੰਬਾਂ ਤੇ ਖੰਡ ਪਾ ਲਾਂਗੇ ਤੇ ਖੰਡ ਦੇ ਵਿੱਚ ਹੀ ਆਪਾਂ ਜਿਹੜੇ ਆ ਇਹ ਅੰਬ ਰਿੰਨ੍ਹਣੇ ਆ ਚੰਗੀ ਤਰ੍ਹਾਂ। ਕੜਾਹੀ ਆਪਣੀ ਛੋਟੀ ਆ, ਤੇ ਆਪਾਂ ਇਹ ਸਟੀਲ ਦੀ ਕੜਾਹੀ ਰੱਖਣ ਦਾ ਕਰਕੇ ਛੋਟੀ ਕੜਾਹੀ ਲਈ, ਕਿਉਂਕਿ ਇਹ ਜੈਮ ਸਟੀਲ ਦੀ ਕੜਾਹੀ ਵਿੱਚ ਹੀ ਬਣਾਈ ਜਾਂਦੀ ਆ, ਨਹੀਂ ਤੇ ਪਿੱਤਲ ਦੀ ਕੜਾਹੀ ਆਪਾਂ ਰੱਖ ਲੈਂਦੇ। ਪਿੱਤਲ ਦੀ ਕੜਾਹੀ ਆਪਣੀ ਵੱਡੀ ਆ, ਪਰ ਪਿੱਤਲ ਦੀ ਕੜਾਹੀ ਦੇ ਵਿੱਚ ਖੱਟੇ ਅੰਬ ਦੀ ਜੈਮ ਨਹੀਂ ਬਣਦੀ, ਕਿਉਂਕਿ ਉਹਦੇ ਵਿੱਚ ਸਾਰੀ ਕਲੀ ਲੱਥ ਜਾਂਦੀ ਖੱਟੇ ਨਾਲ। ਤਾਂ ਕਰਕੇ ਆਪਾਂ ਇਹ ਸਟੀਲ ਦੀ ਕੜਾਹੀ ਵਿੱਚ ਬਣਾ ਰਹੇ ਆਂ। ਕੜਾਹੀ ਤਾਂ ਆਪਣੀ ਛੋਟੀ ਆ, ਪਰ ਆਪਾਂ ਟਾਈਮ ਸਾਰਾਂਗੇ। ਖੰਡ ਨੇ ਪਾਣੀ ਛੱਡਤਾ, ਇਹਦੇ ਵਿੱਚ ਹੀ ਇਹ ਜਿਹੜੇ ਆ ਅੰਬ ਚੰਗੀ ਤਰ੍ਹਾਂ ਘੁਲ ਜਾਣਗੇ ਰਿੱਝ ਕੇ, ਤੇ ਫਿਰ ਆਪਣੀ ਜੈਮ ਜਿਹੜੀ ਆ ਚਾਹਣੀ ਚੜ੍ਹਨ ਤੇ ਤਿਆਰ ਹੋ ਜਾਣੀ ਆ। ਆਹ ਵੇਖੋ, ਆਪਣੀ ਜੈਮ ਖੰਡ ਦੇ ਵਿੱਚ ਰਿੱਝਦੀ ਪਈ ਆ ਅੰਬ। ਤੇ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਕਾਲਾ ਨਮਕ ਪਾ ਦਿੰਨੇ ਆਂ, ਇੰਨਾ ਕੁ ਪਾਵਾਂਗੇ। ਇਹਦੇ ਨਾਲ ਥੋੜ੍ਹੀ ਜਿਹੀ ਕਰਾਰੀ ਹੋ ਜਾਊਗੀ, ਆਪਾਂ ਬਣਾਉਣੀ ਤੇ ਮਿੱਠੀ ਆ। ਜੈਮ ਆਪਣੀ 50% ਜਿਹੜੀ ਇਹ ਬਣ ਗਈ ਆ ਤੇ 50% ਆਪਾਂ ਇਹਨੂੰ ਹੋਰ ਭੁੰਨਾਂਗੇ ਚੰਗੀ ਤਰ੍ਹਾਂ ਵਿੱਚ। ਇਹਦੇ ਵਿੱਚ ਜਿਹੜੇ ਹੈਗੇ ਆਪਾਂ ਕਾਜੂ ਲਏ ਆ, ਇਹ ਪਾ ਲਾਂਗੇ।
ਤੇ ਨਾਲ ਹੀ ਥੋੜ੍ਹੇ ਜਿਹੇ
ਬਣ ਜਾਣਗੇ। ਨਾਲ ਹੀ ਆਪਾਂ ਪਾ ਲਾਂਗੇ ਸੌਗੀ। ਤੇ ਥੋੜ੍ਹੇ ਜਿਹੇ ਮਗਜ਼ ਪਾਵਾਂਗੇ ਆਪਾਂ। ਸੋਹਣਾ ਕਲਰ ਆਇਆ ਵੇਖ ਲਓ ਇਹਦਾ। ਖੰਡ ਦੇ ਵਿੱਚ ਹੀ ਇਹ ਰਿੱਝ ਰਿੱਝ ਕੇ ਅੰਬ ਜਿਹੜੇ ਇਹ ਵਿੱਚ ਗਲ ਗਏ ਆ। ਰਹਿ ਗਏ ਆ 5 ਕੁ ਮਿੰਟਾਂ ਦੀ ਕਸਰ, ਉਹ ਵੀ ਆਪਾਂ ਕੱਢਾਂਗੇ। ਵੈਸੇ ਤਾਂ ਆਪਣੀ ਜੈਮ ਦਾ ਕਲਰ ਬਹੁਤ ਵਧੀਆ ਬਣਿਆ ਵਾ, ਪਰ ਫਿਰ ਵੀ ਦੋ ਚਾਰ ਧਾਗੇ ਆਪਾਂ ਕੇਸਰ ਦੇ ਪਾਵਾਂਗੇ। ਇੰਨਾ ਕੁ ਪਾ ਲੈਨੇ ਆਂ, ਇਹਦੇ ਨਾਲ ਕਲਰ ਜਿਹੜਾ ਹੋਰ ਵਧੀਆ ਹੋ ਜਾਊਗਾ। ਦੋ ਕੁ ਆਪਾਂ ਲਾਚੀਆਂ ਪਾ ਲਾਂਗੇ ਇਹਦੇ ਵਿੱਚ। ਜੈਮ ਆਪਣੀ ਬਣ ਗਈ ਆ, ਇਹ ਵੇਖੋ ਕਿੱਡੀ ਸੋਹਣੀ ਬਣੀ ਆ। ਤੇ ਇਹਦੇ ਵਿੱਚ ਆਪਾਂ ਫਲੇਵਰ ਵਾਸਤੇ ਦੋ ਚਾਰ ਨਿੱਕੀਆਂ ਲਾਚੀਆਂ ਪਾ ਲੈਨੇ ਆਂ ਕੁੱਟ ਕੇ। ਹਾਂਜੀ, ਜੈਮ ਆਪਣੀ ਬਣ ਗਈ ਆ, ਵੇਖੋ ਕਿੰਨੀ ਸੋਹਣੀ ਬਣੀ ਆ, ਕਿੰਨਾ ਸੋਹਣਾ ਉਹਦਾ ਕਲਰ ਆਇਆ ਵਾ। ਇਹ ਹੁਣ ਇਹਨੇ ਕੜਾਹੀ ਵੀ ਛੱਡਤੀ ਆ, ਵੇਖੋ। ਜੈਮ ਆਪਣੀ ਬਣ ਗਈ ਆ ਤੇ ਇਹਨੂੰ ਆਪਾਂ ਕੱਢ ਲੈਨੇ ਇੱਕ ਡੋਂਗੇ ਦੇ ਵਿੱਚ। ਬਹੁਤ ਵਧੀਆ ਬਣੀ ਆ, ਦਿਲ ਕਰਦਾ ਕਿ ਹੁਣੇ ਹੀ ਖਾ ਲਈਏ ਆਪਾਂ।
ਜੈਮ ਆਪਣੀ ਬਣ ਕੇ ਤਿਆਰ ਆ। ਆਪਾਂ ਇੱਕ ਡੋਂਗੇ ਚ ਕੱਢ ਕੇ ਗਾਰਨਿਸ਼ ਕਰ ਲਿਆ। ਤੇ ਕਿੰਨੇ ਕਿੰਨੇ ਅੰਬਾਂ ਦੀ ਜੈਮ ਬਣਾ ਕੇ ਖਾਧੀ ਆ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।